ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਭਾਜੀ ਨਾਮ ਦੱਸੋ ਜੀ ਸਭ ਤੋਂ ਪਹਿਲਾਂ।
ਨਾਮ ਭਾਜੀ ਮੇਰਾ ਸਰਬਜੀਤ ਸਿੰਘ ਜੀ।
ਠੀਕ ਆ ਭਾਜੀ। ਤੇ ਭਾਜੀ ਕਿੰਨਾ ਟਾਈਮ ਹੋ ਗਿਆ ਜੀ ਆਪਣਾ ਇਹ ਕੰਮ ਕਰਦੇ ਨੂੰ ਤੁਹਾਨੂੰ?
ਆਪਣੇ ਨੂੰ ਭਾਜੀ ਦੋ ਸਾਲ ਹੋ ਗਏ ਕੰਮ ਕਰਦੇ ਨੂੰ।
ਤੇ ਆਪਣੀ ਇਹ ਕਾਰਟ ਦਾ ਕੀ ਨਾਂ ਜੀ ਭਾਜੀ?
ਇਹ ਸਰਦਾਰ ਜੀ ਚਾਂਪ ਐਂਡ ਬਰਗਰ ਦੇ ਨਾਂ ਤੇ ਜੀ।
ਠੀਕ ਆ ਜੀ। ਤੇ ਦੋ ਸਾਲ ਹੋ ਗਏ ਨਾ ਤੁਹਾਨੂੰ।
ਹਾਂਜੀ।
ਤੇ ਤੁਸੀਂ ਸ਼ੁਰੂ ਕੀਤਾ ਕਿ ਜਾਂ ਪਹਿਲਾਂ ਫਾਦਰ ਸਾਹਿਬ ਨੇ ਜਾਂ ਕਿ ਤੁਸੀਂ ਸਟਾਰਟਿੰਗ ਕੀਤੀ ਜੇ?
ਨਹੀਂ, ਮੈਂ ਮੈਂ ਸ਼ੁਰੂ ਕੀਤਾ ਜੀ।
ਦੋ ਸਾਲ ਤੋਂ ਨਾ।
ਹਾਂਜੀ।
ਤੇ ਸਟੱਡੀ ਤੋਂ ਬਾਅਦ ਫਿਰ ਇੱਧਰ ਆ ਗਏ ਲਾਈਨ 'ਚ, ਤੇ ਬਾਹਰ ਬੂਰ ਦਾ ਨਹੀਂ ਸੋਚਿਆ?
ਹਾਂਜੀ। ਨਹੀਂ, ਬਾਹਰ ਤਾਂ ਨਹੀਂ ਸੋਚਿਆ।
ਅੱਛਾ, ਠੀਕ ਹੈ ਜੀ। ਤੇ ਕਿਹੜੀ ਕਿਹੜੀ ਵੈਰਾਈਟੀ ਭਾਜੀ ਹੁੰਦੀ ਤੁਹਾਡੇ ਕੋਲ?
ਆਪਣੇ ਕੋਲ ਭਾਜੀ ਆਹ ਪਨੀਰ ਟਿੱਕਾ ਹੁੰਦਾ ਜੇ, ਸੋਇਆ ਚਾਂਪ ਹੁੰਦੀ ਆ, ਬਰਗਰ ਹੁੰਦੇ, ਸਪਰਿੰਗ ਰੋਲ ਹੁੰਦੇ ਆ।
ਅੱਛਾ ਜੀ। ਤੇ ਇਹ ਕਿਹੜੀ ਕਿਹੜੀ ਆਈਟਮ ਲਾਈ ਜੀ ਇੱਥੇ?
ਇਹ ਭਾਜੀ ਮਲਾਈ ਚਾਂਪ ਲੱਗੀ ਜੇ ਤੇ ਪਨੀਰ ਟਿੱਕਾ ਲੱਗਾ ਆ।
ਅੱਛਾ ਜੀ, ਵਾਹ ਜੀ ਵਾਹ। ਤੇ ਮੈਰੀਨੇਟ ਕਰਕੇ ਲਿਆਉਂਦੇ ਘਰੋਂ ਤੁਸੀਂ ਕਿ ਜਾਂ ਕਿੱਦਾਂ?
ਨਹੀਂ, ਆਪਣੀ ਸ਼ਾਪ ਆ ਮਗਰ ਉੱਥੇ ਕੰਮ ਦੀ ਸਾਰਾ।
ਅੱਛਾ ਜੀ, ਠੀਕ ਆ।
ਹਾਂਜੀ।
ਤੇ ਇਹ ਕਿਹੜਾ ਕਿਹੜਾ ਮਸਾਲਾ ਲਾਇਆ ਇਹ ਨਾਲ ਤੁਸੀਂ?
ਇਹਨੂੰ ਭਾਜੀ ਤੰਦੂਰੀ ਫਲੇਵਰ ਲੱਗਦਾ ਜੀ ਸਾਰਾ।
ਅੱਛਾ, ਠੀਕ ਆ ਜੀ।
ਹਾਂਜੀ।
ਤੇ ਇੱਧਰ ਹੋਣ ਡਿਆ ਜੀ ਤਿਆਰ ਪਨੀਰ ਟਿੱਕਾ। ਤੇ ਕਿੰਨਾ ਟਾਈਮ ਭਾਜੀ ਲੱਗ ਜਾਂਦਾ ਇਹਨੂੰ?
ਪੰਜ ਮਿੰਟ ਲੱਗਦੇ ਜੀ।
ਪੰਜ ਕੁ ਮਿੰਟ।
ਭਾਜੀ ਬਕਾਇਆ ਮੈਂ ਫੜਾ
ਸਹੀ। ਇਹ ਹੋ ਗਿਆ ਭਾਜੀ ਤਿਆਰ? ਵਾਹ ਵੀ ਵਾਹ।
ਰੈਡੀ ਭਾਜੀ।
ਤੇ ਸਾਈਜ਼ ਵੀ ਭਾਜੀ ਚੰਗਾ ਜੀ ਪਨੀਰ ਦਾ ਹੈ, ਕੋਈ ਕੰਜੂਸੀ ਨਹੀਂ।
ਇੱਦਾਂ ਹੀ ਹੁੰਦੀ ਹੈ।
ਵਾਹ ਬਈ। ਇਹ ਸੌਸ ਵਗੈਰਾ ਭਾਜੀ ਆਪਾਂ ਤੁਸੀਂ ਆਪ ਖੁਦ ਤਿਆਰ ਕਰਦੇ ਜੀ?
ਹਾਂਜੀ, ਇਹ ਸਾਰੀਆਂ ਭਾਜੀ ਆਪ ਤਿਆਰ ਹੁੰਦੀਆਂ।
ਤੇ ਆਹ ਵਾਲੀ ਕਿਹੜੀ ਸੌਸ ਜੀ?
ਇਹ ਮਿੰਟ ਵਾਲੀ ਜੇ।
ਅੱਛਾ ਜੀ, ਵਾਹ ਜੀ ਵਾਹ। ਇਹ ਕੀ ਪਾਤਾ ਜੀ ਵਿੱਚ?
ਬਟਰ ਭਾਜੀ ਇਹ।
ਵਾਹ ਜੀ, ਇਹ ਪਿਆਰ ਪਾਤਾ ਤੁਸੀਂ ਹੈਂ। ਇਹ ਕਿਹੜੀ ਹੈਗੀ ਜੇ ਅੱਗੇ ਸੌਸ?
ਇਹ ਭਾਜੀ ਚਿੱਲੀ ਸੌਸ ਹੁੰਦੀ ਜੀ।
ਇਹ ਵੀ ਆਪ ਤਿਆਰ ਕਰਦੇ ਜੀ?
ਹਾਂਜੀ।
ਸਹੀ ਹੈ ਜੀ। ਇਹ ਆ ਗਿਆ ਚਾਟ ਮਸਾਲਾ।
ਹਾਂਜੀ, ਆਹ ਲੈਮਨ ਆ ਗਿਆ ਜੀ।
ਵਾਹ ਜੀ। ਲਓ ਆਹ ਹੋ ਗਿਆ ਜੀ ਮਿਕਸ ਹੈ।
ਹਾਂਜੀ।
ਤੇ ਇਹਦਾ ਰੇਟ ਭਾਜੀ ਕੀ ਰੱਖਿਆ ਜੀ?
ਡੇਢ ਸੌ ਭਾਜੀ ਰੇਟ ਇਹਦਾ।
ਡੇਢ ਸੌ। ਇਹ ਅੱਗੇ ਆ ਗਈ ਫਰੈਸ਼ ਕਰੀਮ।
ਹਾਂਜੀ।
ਇਹ ਕਿਹੜੇ ਬ੍ਰਾਂਡ ਦੀ ਵਰਤਦੇ?
ਇਹ ਭਾਜੀ ਅਮੂਲ ਦੀ ਹੈ।
ਅਮੁਲ ਦੀ। ਸਹੀ ਹੈ ਜੀ। ਆਹ ਸਾਹਮਣੇ ਲੱਗੀ ਹੈ ਤੁਸੀਂ। ਸਮਾਨ ਸਾਰਾ ਤੁਹਾਡਾ ਬ੍ਰਾਂਡ ਦਾ ਹੀ ਹੈ ਭਾਜੀ।
ਹਾਂਜੀ।
ਵਾਹ ਵੀ ਵਾਹ। ਹੋ ਗਈ ਭਾਜੀ ਰੈਡੀ?
ਰੈਡੀ ਰੈਡੀ।
ਤੇ ਇਹ ਕੀ ਪਾਤਾ ਜੀ ਹੁਣ?
ਇਹ ਭਾਜੀ ਸੌਸ ਵਾਈਟ ਜੇ ਸਵੀਟ ਵਾਲੀ ਹੁੰਦੀ ਹੈ, ਮਿੱਠੇ ਵਾਲੀ।
ਅੱਛਾ ਜੀ।
ਹਾਂਜੀ। ਇਹ ਸੌਸ।
ਇਹ ਮਿੰਟ ਆ ਗਈ, ਇਹ ਆ ਗਿਆ ਜੀ ਪਿਆਜ਼। ਵਾਹ ਵੀ ਵਾਹ। ਲਓ ਜੀ, ਪਨੀਰ ਟਿੱਕਾ ਹੋ ਗਿਆ ਜੀ ਵੀ ਆਪਣਾ ਤਿਆਰ। ਤੇ ਰੇਟ ਭਾਜੀ ਕੀ ਰੱਖਿਆ ਜੀ ਇਹਦਾ?
ਡੇਢ ਸੌ ਰੁਪਈਆ ਭਾਜੀ।
ਡੇਢ ਸੌ। ਇਹ ਫੁੱਲ ਆ ਗਿਆ ਹਾਫ?
ਫੁੱਲ ਫੁੱਲ ਭਾਜੀ।
ਵਾਹ ਵੀ ਵਾਹ।
ਹਾਂ।
ਤੇ ਲੋਕੇਸ਼ਨ ਭਾਜੀ ਇੱਕ ਵਾਰੀ ਦੱਸੋ ਜੀ ਆਪਣੀ ਤੁਸੀਂ।
ਲੋਕੇਸ਼ਨ ਭਾਜੀ ਆਪਣੀ ਕਾਦੀਆਂ ਰੋਡ ਜੇ, ਸਤਨਾਮ ਸਿੰਘ ਬਾਜਵਾ ਦਾ ਗੇਟ ਲੰਘ ਕੇ ਤੇ ਲੈਫਟ ਹੈਂਡ ਸਾਈਡ ਤੇ ਕਾਊਂਟਰ ਲੱਗਾ ਹੈ ਰੋਡ।
ਠੀਕ ਹੈ ਭਾਜੀ, ਠੀਕ ਹੈ। ਤੇ ਟਾਈਮਿੰਗ ਭਾਜੀ ਕਿੰਨੇ ਵਜੇ ਆ ਜਾਂਦੇ ਤੁਸੀਂ?
ਚਾਰ ਤੋਂ ਦਸ ਤੱਕ ਤੱਕ।
ਸ਼ਾਮ ਦੇ ਦਸ ਹਨਾ, ਰਾਤ ਦਸ ਵਜੇ ਤੱਕ। ਲਓ ਜੀ, ਪਨੀਰ ਟਿੱਕਾ ਭਾਜੀ ਉਹਨਾਂ ਨੇ ਤਿਆਰ ਕਰ ਦਿੱਤਾ ਜੇ। ਤੇ ਇੱਧਰ ਪੀਸ ਚੈੱਕ ਕਰੋ ਜੀ ਸਭ ਤੋਂ ਪਹਿਲਾਂ। ਤੇ ਕਾਫੀ ਵੱਡੇ ਵੱਡੇ ਪੀਸ ਆ, ਤੇ ਇਹਨਾਂ ਨੇ ਆਪ ਮੈਰੀਨੇਟ ਕਰਕੇ ਮਸਾਲੇ ਲਾ ਕੇ ਤੇ ਤਿਆਰ ਕੀਤਾ ਹੈ ਪਨੀਰ ਟਿੱਕਾ। ਨਾਲ ਦਿੱਤੇ ਆ ਜੀ ਇੱਧਰ ਪਿਆਜ਼ ਤੇ ਨਾਲ ਮਿੰਟ ਸੌਸ ਤੇ ਇੱਧਰ ਮਿੱਠੇ ਵਾਲੀ ਸੌਸ ਆ। ਤੇ ਬਾਕੀ ਹੁਣ ਟੇਸਟ ਚੈੱਕ ਕਰਕੇ ਤੁਹਾਨੂੰ ਦੱਸਦੇ ਆ ਕਿਵੇਂ ਦਾ ਟੇਸਟ ਆ। ਤੇ ਲਓ ਜੀ, ਲਿਆ ਜੇ ਪਨੀਰ ਤੇ ਇੱਧਰ ਲਾਈ ਜੀ ਹੁਣ ਮਿੰਟ ਤੇ ਨਾਲ ਸਵੀਟ ਸੌਸ। ਤੇ ਲਓ ਜੀ, ਹੂੰ ਬਹੁਤ ਵਧੀਆ ਟੇਸਟ ਆ ਜੀ। ਜਿਹੜਾ paneer ਆ ਇੱਕਦਮ ਸੌਫਟ ਆ ਪੂਰਾ, ਇਹ ਦੇਖ ਸਕਦੇ ਹੋ ਤੁਸੀਂ। ਆਹ ਮੈਲਟ ਹੋਣ ਡਿਆ ਮੂੰਹ ਦੇ ਵਿੱਚ, paneer ਵੀ ਬਹੁਤ ਵਧੀਆ। ਤੇ ਜ਼ਰੂਰ ਸਰਦਾਰ ਜੀ ਵੈਜ ਚਾਂਪ ਬਟਾਲੇ ਕਾਦੀਆਂ ਰੋਡ ਤੇ ਭਾਜੀ ਉਹਨਾਂ ਦੀ ਕਾਰਟ ਆ, ਤੇ ਜ਼ਰੂਰ ਇੱਥੇ ਆਓ ਜੀ। ਤੇ ਬਾਕੀ ਵੀਡੀਓ ਵੇਖ ਕੇ ਦੱਸੋ ਕਿਵੇਂ ਦੀ ਲੱਗੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਠੀਕ ਆ ਜੀ, ਹੁਣ ਖਾ ਲਈਏ ਜੀ ਆਪਣਾ ਪਨੀਰ ਟਿੱਕਾ ਤੇ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ। ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।